ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਕੋਠੇ ਚੱਕ ਭਾਗ ਸਿੰਘ ਵਾਲੇ, ਇਸ ਦੇ ਵਿੱਚ ਵੀਡੀਓ ਬਣਾ ਰਹੇ ਆ ਤੇ ਬਹੁਤ ਚੰਗੀਆਂ ਚਾਰ ਵਹਿੜਾਂ ਤੁਹਾਡੇ ਲਈ ਲੈ ਕੇ ਬਾਈ ਜੀ ਹਾਜ਼ਰ ਹੋਏ ਆ। ਪਹਿਲਾ ਨੰਬਰ ਵਹਿੜ ਬਾਈ ਜੀ ਸੂਈ ਸਵਾਈ ਕਾਲੀ ਡੱਬੀ ਐਚ ਐਫ। ਦੂਜਾ ਨੰਬਰ ਤੋਕੜ ਗੱਬਣ ਵਹਿੜ ਬਾਈ ਜੀ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਐਚ ਐਫ ਵੱਛੀ। ਤੇ ਤੀਜਾ ਨੰਬਰ ਜਰਸੀ ਪੰਜਾਬ ਵਾਲੀ ਬਦਾਮੀ ਕਲਰ ਦੀ। ਚੌਥਾ ਨੰਬਰ ਜਰਸੀ ਕਾਲੀ ਵਹਿੜ ਬਾਈ ਜੀ। ਅੱਜ ਬਾਈ ਜੀ ਉਹਨਾਂ ਕੋਲੇ ਚਾਰ ਨਗ ਬਾਈ ਜੀ ਨਵੇਂ ਆਏ ਆ ਤੇ ਬਾਈ ਜੀ ਹੁਣ ਦਾ ਵਪਾਰ ਲੈਣ ਦਾ ਕੰਮ ਆ। ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਬਾਈ ਜੀ ਉਹਨਾਂ ਦੀਆਂ ਪੈਂਦੀਆਂ ਰਹਿੰਦੀਆਂ। ਅੱਜ ਬਾਈ ਜੀ ਦੀ ਤੀਜੀ ਵੀਡੀਓ ਆਪਣੇ ਚੈਨਲ ਤੇ। ਪਹਿਲੇ ਚੈਨਲ ਤੇ ਵਹਿੜਾਂ ਪਾਈਆਂ ਸੀ ਬਾਈ ਜੀ ਦੀਆਂ, ਸੇਲ ਹੋ ਗਈਆਂ ਬਾਈ ਜੀ। ਅੱਜ ਬਾਈ ਜੀ ਉਹਨਾਂ ਕੋਲੇ ਤਿੰਨ ਗਾਵਾਂ ਜਮਾਂ ਨਵੀਆਂ ਭਰਤੀ ਹੋਈਆਂ ਵਾਂ, ਇੱਕ ਜਰਸੀ ਬਾਈ ਜੀ ਬਦਾਮੀ ਕਲਰ ਦੀ ਵੈੜ, ਚਾਰ ਨਗ ਆ ਬਾਈ ਜੀ ਉਹਨਾਂ ਕੋਲੇ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਜੀ, ਪਿੰਡ ਕੋਠੇ ਚੱਕ ਭਗਤ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਹਾਂਜੀ। ਹਾਂਜੀ। ਹਾਂਜੀ, ਠੀਕ ਆ ਬਾਈ ਜੀ। ਬਾਈ ਜੀ, ਫਿਰ ਕਿੰਨੇ ਨਗ ਅੱਜ ਆਪਣੇ ਕੋਲੇ?
ਚਾਰ ਹੀ, ਚਾਰ ਗਾਵਾਂ ਆਪਣੇ।
ਠੀਕ ਆ ਬਾਈ ਜੀ। ਜਿਹੜੀ ਪਿਛਲੀ ਵੀਡੀਓ ਆਪਣੀ ਪਾਈ ਸੀ, ਕਿਵੇਂ ਰਹੀ ਬਾਈ ਜੀ?
ਉਹ ਵਿਕ ਗਈਆਂ ਵਹਿੜਾਂ ਸਾਰੀਆਂ ਜੀ।
ਵਿਕ ਗਈਆਂ, ਬਹੁਤ ਵਧੀਆ ਰਹੀ ਜੀ।
ਹਾਂਜੀ ਹਾਂਜੀ।
ਫੋਨ ਫਾਨ ਵਧੀਆ ਆਏ ਬਾਈ ਜੀ?
ਹਾਂ, ਵਧੀਆ ਵਧੀਆ।
ਠੀਕ ਆ ਬਾਈ ਜੀ। ਤੇ ਕੀ ਡਿਟੇਲ ਅੱਜ ਇਹਨਾਂ ਦੀ? ਪਹਿਲੇ ਨੰਬਰ ਤੋਂ ਸੂਈ ਸਾਈ ਤੋਂ ਸ਼ੁਰੂ ਕਰਕੇ ਫਿਰ।
ਇਹ ਸੂਈ ਸਵਾਈ ਵਹਿੜ ਆ ਜੀ।
ਠੀਕ ਆ ਬਾਈ ਜੀ।
ਇਹ ਹਫ਼ਤੇ ਦੀ ਸੂਈ ਵਹਿੜ ਆ ਜੀ, ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਆ ਹੁਣ।
ਠੀਕ ਆ ਬਾਈ ਜੀ। ਇੱਕ ਹਫ਼ਤਾ ਹੋ ਗਿਆ। ਤੇ ਮਗਰ ਇਹਦੇ ਬਾਈ ਜੀ ਕੀ ਆ?
ਇਹਦੇ ਮਗਰ ਵੱਛਾ ਜੀ।
ਵੱਛਾ ਜੀ। ਚੁਆਈ ਚੁਈ ਦੀ ਸੀਲ ਠੰਡੀ ਆ?
ਬਾਹਲੀ ਸੀਲ ਠੰਡੀ ਹੈ ਜੀ।
ਠੀਕ ਆ ਜੀ। ਥਣ ਤੁਹਾਨੂੰ ਕਰਮ ਵਾਲੀ ਨੂੰ ਚੰਗਾ ਲੱਗਿਆ ਬਾਈ। ਰੰਗ ਬਾਜ ਆ, ਕਾਲੀ ਡੱਬੀ ਵੈੜ, ਸੂਆ ਦੂਜਾ ਦੂਜਾ ਸੂਆ ਬਾਈ ਜੀ।
ਦੂਜਾ ਹੀ ਦੂਜਾ।
ਅਰੇ ਜੀ ਨਾਲ ਦੁੱਧ ਬਾਈ ਜੀ ਆਂਦੇ ਇਸ ਟਾਈਮ ਸਤਾਰਾਂ ਲੀਟਰ ਕਿ ਅਠਾਰਾਂ ਸਹੀ?
ਸ- ਹੋਊਗਾ ਅਠਾਰਾਂ, ਪਰ ਸਤਾਰਾਂ ਦੀ ਗਾਰੰਟੀ ਦੇ ਦਾਂਗੇ।
ਠੀਕ ਆ ਬਾਈ, ਅਠਾਰਾਂ ਸਤਾਰਾਂ ਲੀਟਰ ਭਲਾ ਅਗਲਾ ਚੋ ਕੇ ਡੱਬੇ ਮਾਰ ਕੇ ਲਿਜਾ ਸਕਦਾ।
ਹਾਂ, ਲੱਗ
ਲਓ ਬਾਈ ਜੀ, ਸਤਾਰਾਂ ਲੀਟਰ ਤਾਂ ਬਾਈ ਜੀ ਆਂਦੇ ਮਿੰਤੀ ਵਾਲਾ ਦੁੱਧ ਆ, ਚੋ ਕੇ ਡੱਬੇ ਮਾਰ ਕੇ ਲਿਜਾ ਸਕਦੇ ਆ। ਵੈੜ ਬਾਈ ਜੀ ਕੋਲੇ ਚੰਗੀ ਆ। ਮਗਰ ਬਾਈ ਜੀ ਇਹਦੇ ਵੱਛਾ ਆ ਗਿਆ, ਆ ਵੱਛਾ ਵੇਖ ਸਕਦੇ ਆ ਜੀ।
ਸੂਈ ਸਵਾਈ
ਹਫ਼ਤੇ ਦੀ ਵੈੜ ਸੂਈ ਵੀ ਆ। ਥਣ ਥੁਣ ਕਰਮ ਵਾਲੀ ਦਾ ਪੂਰਾ ਚੰਗਾ, ਸੀਲ ਠੰਡੀ ਆ।
ਠੀਕ ਹੈ। ਲੈ ਦਿਖਾ।
ਲੈ ਬਾਈ ਜੀ ਹੁਣੀ ਚਵਾਈ ਕਰਨ ਬਹਿ ਗਏ ਆ। ਧਾਰਾਂ ਚੈੱਕ ਕਰ ਲਓ ਬਾਈ ਜੀ, ਬਿਨਾਂ ਨਿਆਣੇ ਤੋਂ, ਬਿਨਾਂ ਬੱਚਾ ਛੱਡੇ ਤੋਂ। ਧਾਰਾਂ ਧੂਰਾਂ ਦੀ ਬਾਈ ਜੀ ਡਨ ਆ।
ਠੀਕ ਆ ਜੀ, ਧਾਰਾ ਓਕੇ ਆ ਬਾਈ ਜੀ, ਸੀਲ ਠੰਡੀ ਆ ਬਾਈ ਜੀ, ਹੇਠਾਂ ਉੱਤੇ ਜਿਵੇਂ ਵੀ ਮਰਜ਼ੀ ਫਿਰਦੇ ਰਹੋ, ਬੰਦਾ ਚੋਲੇ ਬੁੜੀ ਚੋਲੇ, ਕੋਈ ਵੱਟਾ ਨਹੀਂਗਾ ਬਾਈ ਜੀ ਹੁਣੀਆਂ ਦੇ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਬੈਠਾ ਰਹੇ, ਨਹੀਂ ਕੋਈ ਹੁਣ ਦੋਨੇ ਪਾਸੇ ਬਹਿ ਕੇ, ਦੂਜੇ ਪਾਸੇ ਬਹਿ ਕੇ ਚੋ।
ਲਓ ਬਾਈ ਜੀ, ਉਲਟ ਪਾਸੇ ਬਾਈ ਜੀ ਹੁਣੀ ਬਹਿ ਗਏ ਆ। ਵੱਡੀ ਮੇਨ ਗੱਲ ਤਾਂ ਹੁੰਦੀ ਆ ਸੀਲ ਸਾਊ ਪਸ਼ੂ ਹੋਵੇ ਤੇ ਦੁੱਧ ਤਾਂ ਬਾਈ ਜੀ ਸੇਵਾ ਨਾਲ ਅਗਲੇ ਨੇ ਲੈ ਹੀ ਲੈਣਾ ਜੀ। ਗੰਨਾ ਘਲਾੜੀ ਚਲਾਵਾਂਗੇ ਤਾਂ ਉਹ ਆਊਗਾ ਜਿਵੇਂ ਆਂਦੇ ਹੁੰਦੇ ਆ। ਤੇ ਲਓ ਬਾਈ ਜੀ, ਕੀ ਜੈ ਡਿਮਾਂਡ ਆ ਇਹਦੀ?
ਇਹ ਸੱਤਰ ਹਜ਼ਾਰ ਦੀ ਵੱਛੀ ਦੇ ਦੇਣੀ,
ਸੱਤਰ ਹਜ਼ਾਰ ਦੀ ਕੋਈ ਹੋ ਜੂ ਮਾਨਤਾਨ ਮੌਕੇ ਤੇ ਜੀ?
ਮਾਨਤਾਨ ਕਰ ਦਿਆਂਗੇ ਮੌਕੇ ਤੇ।
ਲਓ ਬਾਈ ਜੀ, ਸੱਤਰ ਹਜ਼ਾਰ ਦੀ ਬਾਈਆਂ ਦਾ ਹੋ ਜੂਗੀ ਮਾਨਤਾਨ ਵਿੱਚੋਂ ਇਹਦੇ। ਤੇ ਦੂਜਾ ਨੰਬਰ ਬਾਈ ਜੀ ਤੋਕੜ ਗੱਭਣ ਵੈੜ
ਦੂਜਾ ਨੰਬਰ ਤੋਕੜ ਗੱਬਣ ਵੈਸ਼ ਜੀ, ਪਹਿਲਾ ਪਹਿਲੇ ਸੂਏ ਸੂਈ ਹੈ, ਦੂਜੇ ਵਾਸਤੇ ਗੱਬਣ ਜੀ।
ਸੂ। ਠੀਕ ਆ ਜੀ, ਕਿੰਨੇ ਟਾਈਮ ਦੀ ਗੱਭਣ ਆ ਵੀਰੇ ਇਹ?
ਇਹ ਸਾਢੇ ਤਿੰਨ ਮਹੀਨੇ ਦੀ ਗੱਬਣ ਹੈ ਜੀ।
ਤੇ ਚੈੱਕ ਪਾਸ ਆ ਜੀ?
ਹਾਂਜੀ, ਚੈੱਕ ਪਾਸ ਹੈ, ਠੰਡੀ ਸੀਲ ਹੈ।
ਠੀਕ ਹੈ ਜੀ, ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਹਾਂਜੀ,
ਲਓ ਬਾਈ ਜੀ, ਬਾਈ ਜੀ ਨੂੰ ਚੈੱਕ ਪਾਸ ਆ। ਜਿਹੜਾ ਵੀ ਵੀਰ ਵੈੜ ਲੈਂਦਾ ਆਪਦਾ ਡਾਕਟਰ ਜਿੱਥੋਂ ਵੀ ਚੰਗਾ, ਜਿਹੜਾ ਵੀ ਚੰਗਾ ਲੱਗਿਆ ਲੈ ਕੇ, ਕੋਈ ਗੱਲ ਨਹੀਂ ਵਿਖਾਵਾਂਗੇ, ਜਾ ਚੈੱਕ ਕਰਾ ਕੇ ਬਾਈ ਜੀ ਦੇ ਘਰੋਂ ਜਾ ਸਕਦੇ ਆ।
ਮਾੜੀ ਫੇਸ ਕੁਆਲਿਟੀ ਵਿਖਾ ਲਓ।
ਤੇ ਦੁੱਧ ਬਾਈ ਜੀ ਇਸ ਟਾਈਮ ਕਿੰਨਾ ਤਿਆਰ ਆ ਇਹਦਾ?
ਇਸ ਟਾਈਮ ਅੱਠ ਲੀਟਰ ਪੂਰਾ ਮਿਨੀਮਮ ਦੁੱਧ ਹੋਊਗਾ ਜੀ।
ਲਓ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਸੁਨੱਖੀ ਸੋਹਣੀ ਵੱਛੀ ਆ, ਪੂਰੇ ਗੈਪ 'ਚ ਥਣ ਲੱਗੇ ਆ, ਕੱਲਾ ਕੱਲਾ ਥਣ ਆ, ਚਾਰੇ ਨੁਕਰਾਂ ਦੇ ਪੀੜ੍ਹੀ ਦੇ ਪਾਵਿਆਂ ਨੂੰ ਬਾਈ ਜੀ ਲੱਗੇ ਆ। ਤੇ ਦੁੱਧ ਸਹੀ ਕਿੰਨਾ ਮਿਹਨਤੀ ਵਾਲਾ ਬਾਈ ਜੀ ਇਹਦਾ?
ਅੱਠ ਕਿਲੋ ਜੀ, ਚਾਰ ਲੀਟਰ ਜਮਾ ਤਿਆਰ ਆ ਜੀ, ਅੱਠ ਲੀਟਰ।
ਅੱਠ ਲੀਟਰ ਤਿਆਰ ਬਾਈ ਜੀ। ਲਓ ਬਾਈ ਜੀ, ਦੁੱਧ ਵੀ ਅੱਠ ਲੀਟਰ ਆ, ਗੱਭਣ ਵੀ ਸਾਢੇ ਤਿੰਨ ਮਹੀਨੇ ਦੀ ਆ, ਹੈ ਵੀ ਸੀਲ ਠੰਡੀ ਆ। ਵੇਖ ਲਓ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰਿਓ। ਤੇ ਮੁੱਲ ਬਾਈ ਜੀ ਤੋਂ ਆਪਾਂ ਪੁੱਛ ਲੈਣਾ, ਜਾਇਜ਼ ਜਾਇਜ਼ ਦੱਸਿਓ ਬਾਈ ਮਨੀ।
ਬਸ ਤਰਵੰਜਾ ਹਜ਼ਾਰ ਦੀ ਦੇਣੀ ਹੈ ਜੀ, ਮਾਨ ਤਾਨ ਹੋਊਗਾ ਵਿੱਚੋਂ।
ਤਰਵੰਜਾ ਹਜ਼ਾਰ ਰੁਪਏ ਦੀ ਦੇਣੀ ਹੈ ਜੀ, ਮਾਨਤਾਨ ਹੋ ਜਾਊਗਾ।
ਹਾਂਜੀ, ਠੀਕ।
ਲਓ ਬਾਈ, ਛੋਟ ਛੱਪੇ ਦਾ ਮਾਨਤਾਨ ਹੋ ਜਾਊਗਾ। ਵੱਛੀ ਬਹੁਤ ਚੰਗੀ, ਜੇ ਕੋਈ ਵੀਰ ਪਾਲਣ ਦਾ ਚਾਹਵਾਨ ਆ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਸੀਲ ਠੰਡੀ ਆ, ਥਣ ਤੁਹਾਨੂੰ ਪੂਰੇ ਗੈਪ ਚ ਕੱਲਾ ਕੱਲਾ ਥਣ ਲੱਗਿਆ ਬਾਈ ਜੀ, ਨੇੜ ਤੋਂ ਤੁਹਾਨੂੰ ਫੇਰ ਚੈੱਕ ਕਰਾ ਦੇਣੇ। ਲਓ ਬਾਈ ਜੀ, ਚੁਆਈ ਦੀ ਇੱਕ ਨੰਬਰ ਜਮਾ।
ਦੋਵੇਂ ਇੱਕ ਨੰਬਰ।
ਠੀਕ ਆ ਬਾਈ ਜੀ। ਲਓ ਬਾਈ ਜੀ, ਚੁਆਈ ਦੀ ਇੱਕ ਨੰਬਰ ਵੈੜ, ਸੀਲ ਠੰਡੀ ਤੇ ਤਰਵੰਜਾ ਹਜ਼ਾਰ ਦੀ ਬਾਈ ਜੀ ਹੁਣੀਆਂ ਦੇ ਦੇ ਦਿਆਂਗੇ, ਮਾਨਤਾਨ ਉਹਦੇ ਵਿੱਚੋਂ ਤੁਹਾਡਾ ਵੀਰ ਜੀ ਹੋਊਗਾ। ਤੇ ਤੀਜਾ ਨੰਬਰ ਬਾਈ ਜੀ ਜਰਸੀ ਪੰਜਾਬ ਵਾਲੀ ਬਦਾਮੀ ਕਲਰ ਦੀ ਹੈ ਬਾਈ ਜੀ।
ਇਹ ਜਰਸੀ ਜੀ,
ਕਹਿ ਕਿਦਾਂ ਲੈ ਜੂ ਵੀਰੇ ਇਹ?
ਇਹ ਲੈ ਜੂਗੀ ਇੱਕ ਦੋ ਦਿਨ ਹੀ ਜੀ ਤਾਂ।
ਇੱਕ ਦੋ ਦਿਨ ਹੀ ਤਿਆਰੀ 'ਚ ਹੀ ਆ ਕੰਮ ਹੁਣ।
ਹਾਂਜੀ, ਤਿਆਰੀ।
ਲਓ ਬਾਈ ਜੀ, ਇੱਕ ਦੋ ਦਿਨ ਦੇ ਵਿੱਚ ਵਿੱਚ ਵੈੜ ਨੇ ਸੂ ਪੈਣਾ। ਤੋਰ ਚਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਵੈੜ, ਜਰਸੀ ਪੰਜਾਬ ਵਾਲੀ, ਥਣ ਲੇਵੇ ਦੀ ਪਲੇਅਰ ਆ ਬਾਈ ਜੀ, ਇੱਕ ਨੰਬਰ ਆ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰ ਲਓ, ਪੂਰੇ ਗੈਪ 'ਚ ਲੱਗੇ ਆ, ਚਾਰ ਹੀ ਥਣ ਆ ਬਾਈ ਜੀ, ਕੋਈ ਫੋਟ ਨਹੀਂ, ਛਾਂਗ ਨਹੀਂ, ਤਿਆਰੀ ਕਰਮ ਵਾਲੀ ਪੂਰੀ ਚੰਗੀ ਕਰੀ ਤੁਰੀ ਆਉਂਦੀ ਆ ਇਸ ਟਾਈਮ ਤੇ। ਤੇ ਇਹਦਾ ਵੀ ਬਾਈ ਜੀ ਹੁਣ ਨਾ ਬਾਈ ਜੀ ਜਾਇਜ਼ ਜਾਇਜ਼ ਦੱਸਿਓ ਮੁੱਲ ਇਹਦਾ ਵੀ।
ਬਸ ਛਿਆਸੀ ਹਜ਼ਾਰ ਦੀ ਦੇਣੀ ਹੈ ਜੀ ਆਪਾਂ,
ਅੱਛਾ ਜੀ, ਕੋਈ ਮਾਨਤਾਨ ਜੀ?
ਮਾਨਤਾਨ ਹੋ ਜੂ ਮੌਕੇ ਤੇ।
ਠੀਕ ਆ ਬਾਈ ਜੀ। ਲਓ ਬਾਈ ਜੀ, ਤੀਜਾ ਨੰਬਰ ਜਰਸੀ ਆ। ਚੌਥਾ ਨੰਬਰ ਬਾਈ ਜੀ ਜਰਸੀ ਫੇਰ ਆ, ਕਾਲੇ ਕਲਰ 'ਚ ਆ ਗਈ ਆ।
ਕਿੰਨੇ ਕੁ ਦਿਨ ਪਏ ਬਾਈ ਜੀ ਇਹਦੇ?
ਇਹਦਾ ਇੱਕ ਹਫ਼ਤਾ ਬਾਕੀ ਹੈ ਜੀ।
ਇੱਕ ਹਫ਼ਤਾ ਬਾਈ ਜੀ ਬਾਕੀ ਆ। ਵੈਸੇ ਹਜੇ ਹੁਣੇ ਤੁਰੀ ਆਈ ਆ, ਮੇਰੇ ਖੜੇ ਤੋਂ ਹੀ ਬਾਈ ਜੀ ਉਹਨਾਂ ਨੇ ਤਾਰੀ ਆ ਵੱਛੀ। ਇਹ ਸੂਆ ਇਹਦਾ?
ਦੂਜਾ ਜੀ।
ਦੂਜਾ ਸੂਆ ਬਾਈ ਜੀ, ਰੀਜਨਲ। ਥਣ ਥੁਣ ਬਾਈ ਜੀ ਇਹਨੂੰ ਵੀ ਪੂਰਾ ਵਧੀਆ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਚਾਰ ਹੀ ਥਣ ਆ ਬਾਈ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ। ਨੇੜ ਤੋਂ ਥਾਲੇ ਵਾ ਚੈੱਕ ਕਰ ਲਓ। ਦਿਨ ਇਹਦੇ ਕਿੰਨੇ ਦੱਸੇ ਮਣੀ?
ਇੱਕ ਹਫ਼ਤਾ ਬਾਕੀ ਹੈ ਜੀ ਅਜੇ।
ਇੱਕ ਹਫ਼ਤਾ ਬਾਕੀ ਆ। ਹਫ਼ਤੇ ਨੂੰ ਆਪਾਂ ਨੂੰ ਵੀ ਪਤਾ ਵਾਲ ਢਿੱਲਾਂ ਕਰਮ ਵਾਲੀ ਦੀਆਂ ਬਹੁਤ ਪਈਆਂ, ਤੇ ਹਫ਼ਤੇ ਨੂੰ ਤਾਂ ਫੁੱਲ ਤਿਆਰੀ ਕਰ ਲੈਣੀ ਆ ਇਹ।
ਬਹੁਤ ਚੰਗਾ ਜੀ।
ਹਾਂਜੀ, ਥਣ ਥੁਣ ਚੰਗਾ ਜੀ, ਸੀਲ ਠੰਡੀ ਆ ਜੀ। ਤੇ ਇਹ ਕਿੰਨੇ ਦੀ ਹੋ ਜੂ ਜੀ?
ਇਹ ਅੱਸੀ ਹਜ਼ਾਰ ਦੀ ਦੇਵਾਂਗੇ।
ਕੋਈ ਜਾਇਜ਼ ਆ ਮਾਨਤਾਨ?
ਮਾਨਤਾਨ ਹੋ ਜੂ ਮੌਕੇ।
ਮਾਨਤਾਨ ਹੋ ਜੂਗਾ। ਲਓ ਬਾਈ ਜੀ, ਅੱਜ ਬਾਈ ਕੋਲੇ ਚਾਰ ਨਾਗ ਸੀ ਤੇ ਚਾਰੇ ਤੁਹਾਨੂੰ ਵਿਖਾਤੇ ਆ। ਤੇ ਮੁੱਲ ਬਾਈ, ਮੋਬਾਈਲ ਨੰਬਰ ਬਾਈ ਜੀ ਤੋਂ ਆਪਾਂ ਪੁੱਛ ਲੈਂਦੇ।
ਅਠਾਨਵੇਂ ਇੱਕ ਸੌ ਉਨਾਹਠ ਜੀ।
ਹਾਂਜੀ।
ਸਤਾਈ ਤਿੰਨ ਅਠਵੰਜਾ।
ਠੀਕ ਹੈ ਜੀ, ਇੱਕ ਵਾਰੀ ਫਿਰ ਦੱਸ ਦਿਓ।
ਅਠਾਨਵੇਂ ਇੱਕ ਸੌ ਉਨਾਹਠ ਸਤਾਈ ਤਿੰਨ ਅਠਵੰਜਾ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ। ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਾਗ ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਆਪਣੀ ਵੀਡੀਓ ਬਾਈ ਜੀ ਸੋਹਣੀ ਲੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਬਾਈ ਜੀ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।